ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਗੋਬਿੰਦਪੁਰਾ, ਗੋਬਿੰਦਪੁਰਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਬਠਿੰਡੇ ਸ਼ਹਿਰ ਦੇ ਨੇੜੇ ਹੀ ਰਹਿ ਜਾਂਦਾ। ਮੈਂ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਿਹਾ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲ ਗਾਵਾਂ ਤੇ ਨਾਲ ਮੱਝਾਂ, ਇਹ ਮਿਕਸ ਜੇ ਪਸ਼ੂ ਵੀਰ ਰੱਖਦੇ ਆ। ਕਾਫੀ ਗੱਲਾਂ ਬਾਤਾਂ ਆਪਾਂ ਕਿਸੇ ਭਰਾ ਕੋਲ ਪਹਿਲੀ ਵਾਰ ਆਉਣੇ ਆ ਤਾਂ ਕਰਦੇ ਆ, ਤਾਂ ਇਹਨਾਂ ਤੋਂ ਇਹ ਪਤਾ ਲੱਗਾ ਵੀ ਇਹਨਾਂ ਨੇ ਘਰ 'ਚ ਮੱਝਾਂ ਜਿਹੜੀਆਂ ਉਹ ਬੜੇ ਚੰਗੇ ਦੁੱਧ ਵਾਲੀਆਂ ਰੱਖੀਆਂ। ਅੱਜ ਵੀ ਚੰਗੇ ਚੰਗੇ ਦੁੱਧ ਵਾਲੀਆਂ ਮੱਝਾਂ ਇਸ ਟਾਈਮ ਵੀ ਮੌਜੂਦ ਹੈ। ਸ਼ੌਂਕ ਹੈ ਚੰਗੇ ਪਸ਼ੂਆਂ ਦਾ, ਚੰਗੇ ਪਸ਼ੂ ਮੱਝਾਂ ਜਿਹੜੀਆਂ ਰੱਖੀਆਂ, ਗਾਵਾਂ ਰੱਖੀਆਂ ਤੇ ਨਾਲ ਇਹਨਾਂ ਨੇ ਇੱਕ ਜਿਹੜਾ ਬੁੱਲ ਵੀ ਬਾਈ ਹੋਰੀ ਸਾਂਭੀ ਬੈਠੇ, ਇੱਕ ਮੁਰ੍ਹਾ ਨਸਲ ਦਾ ਝੋਟਾ, ਇਹ ਵੀ ਇਹਨਾਂ ਦੇ ਕੋਲ ਹੈ। ਵੈਸੇ ਬਹੁਤ ਘੱਟ ਵੀਡੀਓ ਬਣਾਈ ਦੀਆਂ ਝੋਟਿਆਂ ਦੀਆਂ, ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਉਹੀ ਝੋਟੇ ਪ੍ਰਮੋਟ ਕੀਤੇ ਜਾਣ ਜਿਨ੍ਹਾਂ ਦੀਆਂ ਧੀਆਂ ਦੁੱਧ ਤੇ ਆ ਗਈਆਂ ਜਾਂ ਮਾਵਾਂ ਨੇ ਦੁੱਧ ਕਿਤੇ ਲਾਈਵ ਚਵਾਇਆ। ਇਹ ਬਾਈ ਹੋਰਾਂ ਕੋਲ ਇੱਕ ਬੁੱਲ ਆ ਮੁਰ੍ਹਾ ਨਸਲ ਦਾ, ਡਿਟੇਲ ਤਾਂ ਵੀਰ ਤੋਂ ਪੁੱਛਾਂਗੇ ਪਰ ਪੀਟੀ ਬੁੱਲ ਹੀ ਮੰਨਾਂਗੇ ਕਿਉਂਕਿ ਇਹਦੀਆਂ ਝੋਟੀਆਂ ਵੀਰ ਦੱਸਦਾ ਕਾਫੀ ਹੈ ਜਿਹੜੀਆਂ ਦੁੱਧ ਤੇ ਚੱਲ ਰਹੀਆਂ। ਬਾਕੀ ਡਿਟੇਲ ਇਹਦੇ ਬਾਰੇ ਵੀ ਪੁੱਛਾਂਗੇ ਕਿਉਂਕਿ ਜਿਹੜਾ ਇਹ ਝੋਟਾ ਹੈ ਇਸੇ ਤੋਂ ਅੱਜ ਇਹਨਾਂ ਨੇ ਇੱਕ ਮੱਝ ਜਿਹੜੀ ਉਹ ਵਿਕਾਊ ਕੀਤੀ ਹੈ, ਡਾਇਰੈਕਟ ਕ੍ਰਾਸ ਹੈ। ਸੋ ਡਿਟੇਲ ਝੋਟੇ ਦੀ ਪੁੱਛਣੀ ਪੈਣੀ ਹੈ ਤੇ ਨਾਲ ਤੁਹਾਨੂੰ ਇਹ ਮੱਝ ਦਿਖਾਉਣੀ ਹੈ ਜਿਹੜੀ ਅੱਜ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ। ਇੱਕ ਚੰਗੇ ਦੁੱਧ ਵਾਲੀ ਮੱਝ, ਚੰਗੇ ਢਾਂਚੇ ਦੀ ਹੈ ਤੇ ਬੜੀ ਸੋਹਣੀ ਤਿਆਰ ਹੋ ਰਹੀ ਹੈ। ਦਿਨ ਹਾਲਾਂਕਿ ਹਜੇ ਵੀ ਮੇਰੇ ਖਿਆਲ 'ਚ ਇਹਦੇ ਰਹਿੰਦੇ ਹੋਣਗੇ, ਬਾਕੀ ਆਪਾਂ ਇਨਫੋਰਮੇਸ਼ਨ ਬਾਈ ਤੋਂ ਲੈ ਲਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਪਸੰਦ ਆਉਂਦਾ ਹੁੰਦਾ ਉਹਦੀ ਤਸੱਲੀ ਆ ਕੇ ਫੁੱਲ ਕਰ ਸਕਦੇ ਹੁੰਦੇ ਆ ਤੇ ਜ਼ਰੂਰ ਤਸੱਲੀ ਕਰਕੇ ਖਰੀਦਿਆ ਕਰੋ। ਆਓ ਇਨਫੋਰਮੇਸ਼ਨ ਬਾਈ ਤੋਂ ਲੈਂਦੇ ਆ, ਫਿਰ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਰਾਜਪ੍ਰੀਤ ਸਿੰਘ ਜੀ।
ਰਾਜਪ੍ਰੀਤ ਬਾਈ, ਮੈਂ ਪਹਿਲੀ ਵਾਰ ਆਇਆ ਤੁਹਾਡੇ ਕੋਲ, ਬੜੀਆਂ ਚੰਗੀਆਂ ਮੁਰ੍ਹਾ ਨਸਲ ਦੀਆਂ ਮੱਝਾਂ। ਕਦੋਂ ਕੁ ਤੋਂ ਚੰਗੀਆਂ ਮੱਝਾਂ ਰੱਖ ਰਹੇ ਹੋ ਇਸ ਤਰ੍ਹਾਂ?
ਆਪਾਂ 2016-17 ਤੋਂ ਕੰਮ ਚੱਲਦਾ ਜੀ ਆਪਣਾ।
2016-17 ਤੋਂ।
ਹਾਂਜੀ।
ਵੱਧ ਤੋਂ ਵੱਧ ਦੁੱਧ ਕਿੰਨੇ ਕੁ ਵਾਲੀ ਮੱਝ ਹੋਊ ਘਰ 'ਚ?
21 ਕਿਲੋ ਜੀ।
21 ਕਿਲੋ।
ਹਾਂਜੀ।
ਅੱਛਾ, ਬਾਕੀ ਮੱਝਾਂ ਵੀ ਢਾਂਚੇ ਢੂੰਚੇ ਕਾਫੀ ਸੋਹਣੇ ਲੱਗਦੇ ਆ। ਐਵਰੇਜ ਹੀ ਕਿੰਨੀ ਕੁ ਆਉਂਦੀ ਹੋਊ ਦੁੱਧ ਦੀ?
ਐਵਰੇਜ 17-18 ਵੀਰੇ।
17-18।
ਹਾਂਜੀ।
ਮਤਲਬ 21-20 ਦੇ ਆਸ-ਪਾਸ ਦੀਆਂ ਫਿਰ ਮੱਝਾਂ ਕਾਫੀ ਹੋਣਗੀਆਂ ਇਹਨਾਂ ਦੇ ਵਿੱਚ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਅੱਜ ਇੱਕ ਝੋਟੀ ਇੱਕ ਮੱਝ ਤੁਸੀਂ ਵੇਚਣ ਲੱਗੇ ਹੋ, ਇਹ ਕਿੰਨਵਾਂ ਸੂਆ ਸੂੰਦੀ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਘਰ ਦੀ ਹੈ ਆਪਣੀ?
ਹਾਂ, ਘਰ ਦੀ ਹੈ ਬਈ ਆਪਣਾ।
ਤੀਜਾ ਸੂਆ ਇਹਨੇ ਸੂਣਾ, ਦਿਨ ਹਜੇ ਕਿੰਨੇ ਲਊਗੀ?
ਬਸ ਦਿਨ ਤਾਂ 5 ਦਿਨ ਲਊਗੀ।
5 ਕੁ ਦਿਨ ਹਜੇ ਲੈ ਜੂਗੀ।
ਹਾਂਜੀ।
ਅੱਛਾ ਬਾਈ, ਇਹਦੀ ਦੁੱਧ ਦੀ ਕੀ ਡਿਟੇਲ ਆ ਪਿਛਲੇ ਸੂਏ ਦੀ?
ਪਿਛਲੇ ਸੂਏ 20 ਕਿਲੋ ਜੀ।
20 ਕਿਲੋ ਦੂਜੇ ਸੂਏ ਦੁੱਧ ਦੇਗੀ ਸੀ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਹੁਣ ਇਹ ਗੱਭਣ ਤਾਂ ਆਪਣੇ ਬੁੱਲ ਤੋਂ ਹੀ ਹੈ?
ਹਾਂ, ਆਪਣੇ ਬੁੱਲ ਤੋਂ ਗੱਭਣ ਹੈ ਵੀਰੇ।
ਬੁੱਲ ਦਾ ਕੀ ਰਿਕਾਰਡ ਹੈ?
ਬੁੱਲ ਦੀ ਮਾਂ ਦਾ 21 ਕਿਲੋ ਦਾ ਰਿਕਾਰਡ ਆ ਜੀ।
ਠੀਕ ਹੈ। ਇਹ ਵੱਖਰੀ ਬਲੱਡ ਲਾਈਨ ਚੋਂ ਇਸੇ ਨਾਲ ਤਾਂ ਨਹੀਂ ਮੈਚ ਕਰਦਾ ਜਾਂ ਵੱਖਰਾ?
ਨਹੀਂ ਨਹੀਂ, ਵੱਖਰੀ ਬਲੱਡ ਲਾਈਨ ਆ ਜੀ।
ਵੱਖਰੀ ਹੈ ਉਹਦੀ।
ਹਾਂਜੀ।
ਮੇਲੇ ਮੂਲੇ 'ਚ ਵੀ ਪਾਇਆ ਕਿਸੇ 'ਚ?
ਹਾਂ, PDFA ਦੇ 2 ਮੇਲਿਆਂ ਚੋਂ ਜੇਤੂ ਆ ਜੀ।
PDFA ਦੇ ਦੋ ਮੇਲੇ ਜਿਹੜੇ ਉਹਨੂੰ ਦਿਖਾਏ ਸੀ, ਉਹਨਾਂ ਚੋਂ ਕਿੰਨਵੀਂ ਪੋਜੀਸ਼ਨ ਆਉਂਦੀ ਰਹੀ ਭਲਾ?
ਹਾਂਜੀ ਦੋਨਾਂ ਤੇ ਸੱਤਵੀਂ ਸੱਤਵੀਂ ਆਈ ਹੈ ਜੀ।
ਸੱਤਵੀਂ ਸੱਤਵੀਂ ਦੋਵਾਂ 'ਚ।
ਜਦੋਂ ਪਹਿਲੀ ਵਾਰ 2017 ਚ ਪਾਇਆ ਸੀਗਾ ਜੀ, ਉਹ ਤਾਂ ਖੀਰਾ ਸੀਗਾ।
ਅੱਛਾ,
ਖੀਰਾ ਤੇ ਦੋਂਦਿਆਂ ਦਾ ਕੰਪੀਟੀਸ਼ਨ ਇਕੱਠਿਆਂ ਦਾ ਹੋਇਆ ਸੀਗਾ।
ਠੀਕ ਹੈ, ਉਹਦੇ 'ਚ ਸੱਤਵੀਂ ਆ ਗਈ।
ਹਾਂਜੀ, ਤੇ ਅਡਲਟ ਬੁੱਲਾਂ ਚੋਂ ਵੀ ਸੱਤਵੀਂ ਪੋਜੀਸ਼ਨ ਤੇ ਆਇਆ ਸੀ।
ਉਦੋਂ ਬਾਅਦ ਚ ਉਹਨਾਂ ਨੇ ਬੁੱਲ ਬੰਦ ਹੀ ਕਰਤੇ ਆ।
ਉਦੋਂ ਬਾਅਦ ਬੰਦ ਕਰਤੇ।
ਠੀਕ ਹੈ। ਅੱਛਾ ਬਾਈ, ਬੁੱਲ ਦੀਆਂ ਜਿਹੜੀਆਂ ਝੋਟੀਆਂ ਆਪਾਂ ਉਹ ਦਿਖਾਵਾਂਗੇ, ਜਿਹੜੀਆਂ ਦੁੱਧ ਤੇ ਆਈਆਂ ਵੀਆਂ, ਜਿਹੜੀ ਤੁਹਾਡੇ ਕੋਲ ਉਹ ਵੀ ਦਿਖਾਵਾਂਗੇ। ਉਹ ਤੋਂ ਪਹਿਲਾਂ ਇਹ ਮੱਝ ਦਾ ਰੇਟ ਆਪਾਂ ਕੀ ਰੱਖਦੇ?
ਰੇਟ ਆਪਾਂ ਫੋਨ ਤੇ ਕਰਾਂਗੇ।
ਖੁੱਲ ਗਏ ਦੋਸਤੋ, ਮੱਝ ਪਹਿਲਾਂ ਦੇਖ ਲਓ।
ਹਾਂਜੀ।
ਦੁੱਧ ਦਿੱਤਾ ਬਾਈ ਕਹਿੰਦਾ ਵੀ ਪਿਛਲੇ ਸੂਏ 'ਚ ਹੀ 20 ਕਿਲੋ ਵਾਂਗੂ। ਸੂਆ ਇਹਨੇ ਤੀਜਾ ਸੂਣਾ, ਚੰਗੇ ਕੱਦ ਕਾਠ ਦੀ ਇਹ ਕੁੰਡੇ ਸਿੰਗਾਂ ਦੀ ਮੱਝ ਹੈ। ਤੁਰੂਗੀ ਤੁਹਾਨੂੰ ਇਹਦਾ ਢਾਂਚਾ ਕਲੀਅਰ ਦਿਸ ਜਾਣਾ। ਉਧਰ ਨੂੰ ਲੈ ਜਾਈ ਸਾਹਮਣੇ। ਫੁੱਲ ਹਾਈਟ ਪੂਰੀ ਲੰਬੀ ਹੈ ਮੱਝ ਤੇ ਹਵਾਨਾ ਇਹਦਾ ਗਾਵਾਂ ਵਰਗਾ। ਦੇਖੋ ਇਹਦੇ ਹਵਾਨੇ ਦੀ ਬਣਾਵਟ ਦੋਸਤੋ, ਸਾਹਮਣੇ ਤੁਹਾਨੂੰ ਕਲੀਅਰ ਦਿਸਦੀ ਹੋਣੀ ਹੈ। ਬੜੀ ਚੰਗੀ ਕਰਮ ਵਾਲੀ ਤਿਆਰ ਹੋ ਰਹੀ ਹੈ। 5 ਦਿਨ ਬਾਈ ਨੂੰ ਆਸ ਹੈ ਵੀ ਹਜੇ ਹੋਰ ਲੈ ਜੂਗੀ ਇਹ ਸੂਣ ਚ, ਤੇ 5 ਦਿਨਾਂ ਚ ਹਵਾਨਾ ਕਿੰਨਾ ਕੁ ਟਾਈਟ ਕਰ ਜੂ ਉਹਦਾ ਅੰਦਾਜ਼ਾ ਫੇਰ ਤੁਸੀਂ ਲਾ ਲਓਗੇ। ਹਵਾਨਾ ਫੇਰ ਦੇਖੋ ਕਰਮ ਵਾਲੀ ਦਾ ਬੜਾ ਚੰਗਾ ਇਹਦਾ ਤਿਆਰ ਹੈ। ਬਾਈ ਮੋੜਿਓ ਫੇਰ, ਇੱਥੋਂ ਆਈ ਮੋੜ ਲਓ ਭਾਵੇਂ। ਸੋ ਹਵਾਨਾ ਫੇਰ ਦੇਖੋ, ਇਧਰ ਨੂੰ ਸਿੱਧੀ ਲੈ। ਸੋ ਹੁਣ ਫੇਰ ਤੁਸੀਂ ਇਹਦਾ ਥਣ ਤੇ ਹਵਾਨਾ ਦੇਖੋ ਕਰਮ ਵਾਲੀ ਦਾ। ਇਹਦਾ ਰੇਟ ਦੋਸਤੋ ਫੋਨ ਤੇ ਹੈ। ਢਾਂਚਾ ਇਹਦਾ ਤੁਸੀਂ ਹੁਣ ਦੇਖ ਹੀ ਰਹੇ ਹੋ, ਬੜੀ ਸੋਹਣੀ ਇਹ ਮੱਝ ਵਿਕਰੀ ਵਾਸਤੇ ਬਾਈ ਹੋਰਾਂ ਕੋਲ ਅੱਜ ਮੌਜੂਦ ਹੈ। ਹਵਾਨੇ ਤੇ ਨਾੜਾਂ ਇਸ ਸਾਈਡ ਤੋਂ ਦਿਸਦੀਆਂ, ਬਾਕੀ ਹੁਣ ਸਟਰਕਚਰ ਤੁਸੀਂ ਦੇਖੋ ਇਹਦਾ, ਇਸ ਤਰ੍ਹਾਂ ਦਾ ਇਹਦਾ ਰੁਖ ਹੈ ਇਸ ਟਾਈਮ ਦਾ ਹਵਾਨੇ ਦਾ। ਸੋ ਇਹ ਮੱਝ ਵਿਕਾਊ ਸੀਗੀ, ਜਿਹਨੇ ਪਸੰਦ ਆਵੇ ਤਾਂ ਕਾਲ ਤੁਸੀਂ ਕਰ ਲਿਓ। ਹਵਾਨਾ ਇਹਨੇ ਕਲੀਅਰ ਹੀ ਕਰਮ ਵਾਲੀ ਨੇ ਉਹਨਾਂ ਜਿਹੜਾ ਆਪਾਂ ਨੂੰ ਦਿਖਾ ਲਿਆ ਪੂਰਾ ਪ੍ਰੋਪਰ। ਬਾਕੀ ਜਿਹੜਾ ਬੁੱਲ ਆ ਦੋਸਤੋ ਉਹ ਵੀ ਤੁਹਾਨੂੰ ਇੱਕ ਵਾਰ ਦਿਖਾਉਣਾ ਤੇ ਉਹਦੀਆਂ ਝੋਟੀਆਂ ਬਾਰੇ ਵੀ ਜਾਣਕਾਰੀ ਲੈਣੀ ਹੈ। ਅੱਛਾ ਬਾਈ, ਇਹ ਬੁੱਲ ਜਿਹੜਾ ਫਿਰ ਇਹਦਾ ਸਟਰਾ ਵੀ ਤਿਆਰ ਕਰਾਏ ਸੀ ਜਾਂ ਵੈਸੇ ਡਾਇਰੈਕਟ ਕ੍ਰਾਸਿੰਗ ਕਰਾਉਣੇ ਆ?
ਨਹੀਂ, ਡਾਇਰੈਕਟ ਕ੍ਰਾਸਿੰਗ ਕਰਾਉਣੇ ਆ ਵੀਰੇ। ਹਾਂਜੀ।
ਠੀਕ ਹੈ। ਕਿੰਨੀਆਂ ਕੁ ਝੋਟੀਆਂ ਹੋਣਗੀਆਂ ਅੰਦਾਜ਼ਾ ਜਿਹੜੀਆਂ ਦੁੱਧ ਤੇ ਆ ਗਈਆਂ ਹੋਣ
ਅੰਦਾਜ਼ਾ ਹੈਗਾ ਬਾਈ 25 ਤੋਂ 30 ਝੋਟੀਆਂ।
ਆਪਣੇ ਪਿੰਡ ਦੇ ਵਿੱਚ ਹੀ?
ਹਾਂ, ਪਿੰਡ ਦੇ ਵਿੱਚ ਵੀ ਆ ਬਾਈ, ਢੇਲਵੇਂ ਵੀ ਆ, ਪੂਲੇ ਵੀ ਆ।
ਅੱਛਾ, ਕੀ ਦੁੱਧ ਦਾ ਰਿਕਾਰਡ ਰਿਹਾ ਉਹਨਾਂ ਝੋਟੀਆਂ ਦਾ?
ਦੁੱਧ ਦਾ ਰਿਕਾਰਡ 15 ਕਿਲੋ ਬਾਈ, ਪਹਿਲੇ ਸੂਏ 14, 15, 16 ਤੇ ਵੀ ਕੁਛ ਝੋਟੀਆਂ ਗਈਆਂ।
ਠੀਕ ਹੈ। ਆਪਣੇ ਕੋਲ ਵੀ ਇਹਦੀ ਝੋਟੀ ਕੋਈ ਕਿੰਨੇ ਕੁ ਦੁੱਧ ਤੇ ਗਈ?
ਹਾਂ, ਆਪਣੇ ਕੋਲੇ ਵੀ ਝੋਟੀ ਹੈਗੀ 15 ਤੋਂ 16 ਕਿਲੋ ਦੇ ਵਿੱਚ ਰਹੀ ਹੈ ਬਾਈ।
ਉਹ ਆਪਾਂ ਦਿਖਾਵਾਂਗੇ, ਪਹਿਲਾਂ ਬੁੱਲ ਦਿਖਾ ਦਈਏ ਆਪਾਂ।
ਹਾਂ ਬਾਈ, 1000 ਰੁਪਇਆ ਫੀਸ ਆ ਵੀਰੇ।
ਕੀ ਫੀਸ ਰੱਖਦੇ ਹੋ ਕ੍ਰੋਸਿੰਗ ਦੀ? 1000 ਰੁਪਏ।
ਹਾਂਜੀ।
ਖੋਲੋ ਬਈ ਦੋਸਤੋ, 1000 ਰੁਪਇਆ ਫੀਸ, ਨਾਰਮਲ ਫੀਸ ਰੱਖੀ ਹੈ ਬਾਈ ਉਹਨਾਂ ਨੇ। ਇੱਕ ਖਰਚਾ ਜਿਹੜਾ ਬੁੱਲ ਦਾ ਕੱਢਣ ਵਾਲਾ ਹਿਸਾਬ ਹੀ ਹੈ ਇਕੱਲਾ। ਪੂਰਾ ਲੰਬਾ ਝੋਟਾ ਹੈ, ਸਿੰਗ ਤਾਂ ਤੁਹਾਡੇ ਸਾਹਮਣੇ ਹੀ ਹੈ, ਝੋਟਿਆਂ ਦੇ ਘੱਟ ਹੀ ਇੰਨੇ ਨੇੜ ਮੁੜੇ ਵੇ ਹੁੰਦੇ ਆ ਜਿੰਨਾ ਸਿੰਗ ਇਹਦਾ ਨੇੜ ਦਿਸਦਾ ਹੈ। ਮੁਰਾ ਨਸਲ ਦਾ ਇਹ ਬੁੱਲ, ਦੋ ਮੇਲੇ PDFA ਮੇਲੇ ਦੇ ਵਿੱਚ ਸੱਤਵੀਂ ਸੱਤਵੀਂ ਪੋਜੀਸ਼ਨ, ਕਾਫੀ ਬੁੱਲ ਐਂਟਰ ਕਰਦੇ ਸੀ, ਉਹਨਾਂ ਚੋਂ ਸੱਤਵੀਂ ਪੋਜੀਸ਼ਨ ਹਾਸਲ ਕਰਦਾ ਰਿਹਾ।
ਉੱਤੋਂ ਇਹਦੀ ਬਣਤਰ ਦੇਖੋ, ਹਾਈਟ ਦੇਖੋ ਕਰਮ ਵਾਲੇ ਦੀ, ਕਿੰਨਾ ਉੱਚਾ ਇਹ ਬੁੱਲ ਤੇ ਲੰਬਾ ਵੀ ਕਿੰਨਾ ਕੁ, ਉਹਦਾ ਵੀ ਅੰਦਾਜ਼ਾ ਤੁਸੀਂ ਲਾਇਓ। ਘੁਮਾ ਲਾ ਵੀਰੇ ਵਾਪਸ। ਝੋਟੀਆਂ 14-15 ਕਿਲੋ ਬਾਈ ਕਹਿੰਦਾ ਪਹਿਲਾਂ ਹੀ ਸਟਾਰਟ ਕਰਦੀਆਂ, ਦੁੱਧ ਤੇ ਆਉਂਦੀਆਂ। ਇੱਕ ਝੋਟੀ ਇਹਨਾਂ ਦੇ ਕੋਲ ਵੀ, ਉਹ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦੂੰਗਾ। 1000 ਰੁਪਇਆ ਇਹਦੀ ਕ੍ਰੋਸਿੰਗ ਵਾਸਤੇ ਫੀਸ ਵੀਰ ਹੋਰਾਂ ਨੇ ਰੱਖੀ ਹੈ। ਜੇ ਕੋਈ ਵੀਰ ਮੱਝ ਆਪਦੀ ਕ੍ਰੋਸ ਕਰਾਉਣੀ ਚਾਹੁੰਦਾ, ਕਈ ਵਾਰਾਂ AI ਨਾਲ ਮੱਝਾਂ ਨਹੀਂ ਰੁਕਦੀਆਂ, ਤਾਂ ਉਦੋਂ ਤੁਸੀਂ ਡਾਇਰੈਕਟ ਕ੍ਰੋਸ ਕਰਾਉਣੇ ਹੋ ਤਾਂ ਉਹਦੇ ਲਈ ਤੁਹਾਡੇ ਕੋਲ ਇਹ ਆਪਸ਼ਨ ਹੈ। ਗੋਬਿੰਦਪੁਰੇ ਪਿੰਡ ਦੇ ਵਿੱਚ, ਬਠਿੰਡੇ ਦੇ ਬਿਲਕੁਲ ਨੇੜ ਦਾ ਇਹ ਪਿੰਡ। ਝੋਟੇ ਦੀ ਬਿਊਟੀ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਉੱਤੋਂ ਸਟਰੇਟ ਬਿਲਕੁਲ ਕੰਗਰੋੜ ਵੱਲੋਂ ਚੰਗੀ ਬਣਤਰ ਆ ਦੋਸਤੋ, ਸੋਹਣਾ ਝੋਟਾ ਇਹ, ਮੂੰਹ ਮੱਥੇ ਵੱਲੋਂ ਵੀ ਤੁਸੀਂ ਦੇਖੋ। ਤੇ ਵੈਸੇ ਇਹ ਵੀ ਲੱਗਦਾ ਵੀ ਇਹ ਸ਼ਰੀਫ ਜਿਹਾ ਹੀ ਬੁੱਲ ਹੈ, ਕੋਈ ਅਗਰੈਸਿਵ ਨਹੀਂ।
ਬਹੁਤ ਸ਼ਰੀਫ ਆ ਬਾਈ,
ਹਾਂ ਸਹੀ, ਉਹ ਸ਼ਰੀਫ।
ਆ ਜਿਹੜੀ ਨਾਲ ਝੋਟੀ ਖੜੀ ਹੈ ਬਾਈ, ਇਹ ਵੀ ਇਸੇ ਦੀ ਆ, 1 ਸਾਲ ਉਮਰ ਆ ਸਹੀ ਬਾਈ ਇਹਦੀ।
ਇਹਦੀ ਹੈ। ਅੱਛਾ ਠੀਕ ਹੈ, ਇਹਦੀ ਝੋਟੀ ਇੱਕ ਹੋਰ ਤੁਹਾਨੂੰ ਦਿਖਾ ਦਈਏ ਦੋਸਤੋ, 1 ਸਾਲ ਉਮਰ ਆ ਬਾਈ ਕਹਿੰਦਾ। ਝੋਟੀ ਦੇਖੋ, ਸਿੰਗ ਬੁੱਲ ਦਾ ਸੋਹਣਾ ਹੈ ਤਾਂ ਬਿਨਾਂ ਸ਼ੱਕ ਝੋਟੀ ਦਾ ਵੀ ਸਿੰਗ ਸੋਹਣਾ ਹੀ ਹੋਣਾ। ਬਾਕੀ ਇਹਦੀ ਵੀ ਪੁੜਿਆਂ ਦੀ ਸ਼ੇਪ ਦੇਖੋ। ਤੋ ਇਹ ਝੋਟੀ ਇਸੇ ਬੁੱਲ ਦੀ ਹੈ ਤੇ ਹੁਣ ਤੁਹਾਨੂੰ ਉਹ ਦਿਖਾ ਦਿੰਦੇ ਆ ਝੋਟੀ ਜਿਹੜੀ ਵੀਰ ਕੋਲ ਦੁੱਧ ਤੇ ਆਈ ਵੀ ਹੈ, ਇਸੇ ਬੁੱਲ ਦੀ ਹੈ। ਅੱਛਾ ਬਾਈ, ਇਹਦੀ ਝੋਟੀ ਹੈ ਸਾਹਮਣੇ ਜਿਹੜੀ?
ਹਾਂ, ਇਹ ਸਾਹਮਣੇ ਆ ਝੋਟੀ ਵੀਰੇ।
ਠੀਕ ਹੈ, ਮਾੜਾ ਇੱਧਰ ਨੂੰ ਹੱਕੀ ਨੂੰ ਪਿਛਲੇ ਪਾਸਿਓਂ ਜੇ ਹਵਾਨਾ ਇੱਥੇ ਦਿਖਾ ਲੈ ਦੋਸਤੋ, ਮੈਂ ਅੱਗੇ ਨਹੀਂ ਗਿਆ, ਪਸ਼ੂ ਨਾ ਬੈਠੇ ਆ।
ਹੁਣ ਤਾਂ ਤੋਕੜਾ ਵੀਰੇ।
ਅੱਛਾ ਠੀਕ ਹੈ, ਹੁਣ ਇਹ ਦੂਜੇ ਸੂਏ ਵਾਸਤੇ ਗੱਭਣ ਹੈ?
ਹਾਂ, ਦੂਜੇ ਸੂਏ ਵਾਸਤੇ ਗੱਭਣ ਆ ਬਾਈ।
ਠੀਕ ਹੈ, ਪਹਿਲੇ ਸੂਏ ਦਾ ਦੁੱਧ ਕਿੰਨਾ ਦੱਸਿਆ?
14, 15, 16 ਤੇ ਵੀ ਗਈ ਆ ਵੀਰੇ।
ਠੀਕ ਹੈ, ਸੋ ਦੋਸਤੋ 14-15 ਕਿਲੋ ਇਸੇ ਬੁੱਲ ਦੀ ਧੀ ਨੇ ਦੁੱਧ ਦਿੱਤਾ। ਬਿਲਕੁਲ ਜਿਵੇਂ ਝੋਟੇ ਦੇ ਪੁੜੇ ਉਸੇ ਤਰ੍ਹਾਂ ਦਾ ਪਿੱਠ ਪੁੜਾ ਇਸ ਝੋਟੀ ਦਾ। ਸੋ ਤੁਸੀਂ ਮੱਝਾਂ ਕ੍ਰਾਸ ਕਰਾ ਸਕਦੇ ਹੋ ਇੱਥੇ, ਬੁੱਲ ਜਿਹੜਾ ਬਾਈ ਹੋਰੀ ਛੱਡਦੇ ਆ ਡਾਇਰੈਕਟ ਕ੍ਰਾਸਿੰਗ ਲਈ। ਤੇ ਮੇਨ ਸਾਡੀ ਜਿਹੜੀ ਵੀਡੀਓ ਸੀ ਉਹ ਇਸ ਮੱਝ ਦੀ ਦੱਸੋ, ਤੇ ਇਹ ਤੁਹਾਨੂੰ ਇੱਕ ਵਾਰ ਫੇਰ ਤੋਰ ਕੇ ਦਿਖਾ ਦਿੰਦਾ। ਦੁੱਧ ਇਹਨੇ ਦਿੱਤਾ ਦੱਸੋ ਦੂਜੇ ਸੂਏ 'ਚ 20 ਕਿਲੋ ਤੇ ਤੀਜੇ ਸੂਏ ਵਾਸਤੇ ਇਸ ਟਾਈਮ ਇਹ ਗੱਭਣ 5-4 ਦਿਨ ਹਜੇ ਲੈ ਸਕਦੀ ਹੈ। ਇਹਦਾ ਰੇਟ ਫੋਨ ਤੇ ਰੱਖਿਆ, ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਿਆ, ਚੰਗਾ ਇਹਦਾ ਥਣ ਤੇ ਹਵਾਨਾ ਹੈ। ਪਸਮਾ 'ਚ ਬਾਈ ਕਹਿੰਦਾ ਵੀ ਬਹੁਤ ਸੋਹਣਾ ਥਣ ਇਹ ਝੋਟੀ।
ਪੂਰਾ ਮੁੱਠੀ ਵਾਲਾ ਥਣ ਕੱਢਦੀ ਆ ਬਾਈ।
ਠੀਕ ਹੈ, ਚੰਗਾ ਥਣ ਕੱਢੂਗੀ। ਬਾਕੀ ਉਹਦਾ ਆਈਡੀਆ ਤੁਹਾਨੂੰ ਵੀ ਲੱਗ ਜਾਣਾ, ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਬੰਨ ਦਿਓ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਇਹ ਮੱਝ ਤੁਹਾਨੂੰ ਦਿਖਾਉਣੀ ਸੀ ਤੇ ਉਹ ਤੁਸੀਂ ਦੂਰੀ ਵਾਰ ਫੇਰ ਤੁਹਾਨੂੰ ਤੋਰ ਕੇ ਦਿਖਾਤੀ ਹੈ, ਹਾਲਾਂਕਿ ਪਹਿਲਾਂ ਵੀ ਸ਼ੁਰੂਆਤ 'ਚ ਇਹਨੂੰ ਦਿਖਾ ਚੁੱਕੇ ਸੀ। ਸੋ ਕੰਟੈਕਟ ਜਿਹੜਾ ਤੁਸੀਂ ਵੀਰ ਨਾਲ ਬਣਾ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ।